ਵਿੱਚੋਂ ਰਾਜ ਸਭਾ ਮੈਂਬਰ ਵਜੋਂ ਚੁਣੇ ਜਾਂਦੇ ਨੇ। ਰਾਜ ਸਭਾ ਮੈਂਬਰ 1995, 2001, 2007 ਤੇ 2013, ਇਹ ਚਾਰ ਵਾਰ ਰਾਜ ਸਭਾ ਮੈਂਬਰ ਰਹਿੰਦੇ ਨੇ ਅਸਾਮ ਤੋਂ ਹੀ। ਉਦੋਂ ਬਾਅਦ 1996 ਦੇ ਵਿੱਚ ਜਦੋਂ ਪੀਵੀ ਨਰਸਿਮਹਾ ਰਾਓ ਦੀ ਗਵਰਨਮੈਂਟ ਸੀ, ਉਸ ਸਮੇਂ 1991 ਤੋਂ 96 ਦੇ ਵਿਚਕਾਰ ਇਹ ਫਾਈਨਾਂਸ ਮਿਨਿਸਟਰ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ। 1998 ਤੋਂ 2004 ਤੱਕ ਲੀਡਰ ਆਫ ਆਪੋਜੀਸ਼ਨ ਰਹਿੰਦੇ ਨੇ ਰਾਜ ਸਭਾ ਦੇ ਵਿੱਚ। ਉਸ ਤੋਂ ਬਾਅਦ 1998 ਤੋਂ 2004 ਤੱਕ ਜਿਹੜਾ ਲੀਡਰ ਆਫ ਆਪੋਜੀਸ਼ਨ ਰਹਿਣ ਤੋਂ ਬਾਅਦ 2004 ਤੋਂ ਲੈ ਕੇ 2014 ਤੱਕ ਪ੍ਰਾਈਮ ਮਿਨਿਸਟਰ ਆਫ ਇੰਡੀਆ ਰਹਿੰਦੇ ਨੇ। ਔਰ ਇਹ ਇੰਨੇ ਰੈਂਕ, ਇੰਨੀਆਂ ਵੱਖ-ਵੱਖ Positions ਦੇ ਉੱਤੇ ਡਾਕਟਰ ਮਨਮੋਹਨ ਸਿੰਘ ਨੇ ਕੰਮ ਕੀਤਾ।